ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu Dairy Farm Himmatpura ਦੇ ਵਿੱਚ। ਇੱਕ ਹੋਰ ਰਿਕਵੈਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌਂ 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 ਸੱਤ ਦੋ ਅੱਠ। ਅੱਜ ਦੀ ਵਿਜ਼ਿਟ ਵੀਰ ਜੀ ਮੇਰੇ ਆਪ ਦੇ ਫਾਰਮ ਤੁਹਾਡੇ ਲਈ ਦੋ ਵਹਿੜਾਂ ਸੇਲ ਲਈ ਲੈ ਕੇ ਆਏ, ਜਿਹਦੇ ਵਿੱਚ ਇੱਕ ਦੇਖ ਸਕਦੇ ਆ ਫੁੱਲ ਹਾਈਟ 'ਚ ਵੱਡੇ ਕੱਦ ਕਾਠ ਫਾਰਮ ਵਾਲੀ ਤੋਕੜ ਗੱਭਣ ਤੇ ਇੱਕ ਬਿਲਕੁਲ ਬਾਈ ਜੀ ਦੇਖ ਸਕਦੇ ਆ ਤਾਜੀ ਹੈਗੀ। ਆਓ ਕਰਦੇ ਆ ਸ਼ੁਰੂਆਤ ਪਹਿਲੇ ਨੰਬਰ ਤੋਂ, ਦਿੰਨੇ ਆ ਪ੍ਰੋਪਰ ਜਾਣਕਾਰੀ ਤੁਹਾਨੂੰ। ਦੇਖ ਸਕਦੇ ਆ ਬਾਈ ਜੀ ਪਹਿਲੇ ਨੰਬਰ ਤੇ ਤਾਜੀ ਸੂਈ ਵੀ, ਮਗਰ ਇਹਦੇ ਬੱਸੇ ਨੇ ਜਨਮ ਦਿੱਤਾ। ਦੇਖ ਸਕਦੇ ਆ ਕੱਦ ਕਾਠ ਫੁੱਲ ਆ, ਥਣ ਥੁਣ ਬਹੁਤ ਚੰਗਾ ਲੱਗਿਆ। ਥੱਲੇ ਅਡਰ ਦੇਖ ਸਕਦੇ ਆ, ਬਹੁਤ ਸੋਹਣਾ ਤਿਆਰ ਕੀਤਾ ਕਰਮ ਵਾਲੀ ਨੇ। ਤੀਜਾ ਸੂਆ ਸੂਈ ਆ ਬਾਈ ਜੀ, ਕੱਲ ਸੁਬਾਹ ਦੀ ਸੂਈ ਵੀ ਆ ਚਾਰ ਵਜੇ ਦੀ। ਜੇਰ ਪ੍ਰੋਪਰ ਡਨ ਆ, ਇਹਦੀ ਵੀਡੀਓ ਆਪਣੀ ਬਣਾਈ ਵੀ ਆ। ਆ ਦੇਖ ਸਕਦੇ ਆ ਅਡਰ ਬਹੁਤ ਸੋਹਣਾ ਤਿਆਰ ਕੀਤਾ ਕਰਮ ਵਾਲੀ ਨੇ। ਲੇਵੇ ਉੱਤੇ ਮਿਲਕ ਵੀ ਦੇਖ ਸਕਦੇ ਆ ਬਹੁਤ ਸਟਰੋਂਗ ਲੱਗੀਆਂ, ਹਾਈਟ ਫੁੱਲ ਆ, ਫੇਸ ਕੁਆਲਿਟੀ ਚੈੱਕ ਕਰ ਸਕਦੇ ਆ, ਭੂਰਾ ਲਿੱਸੀ ਨਹੀਂ ਕਿਸੇ ਪਾਸੋਂ ਵੀ। ਥਣਾਂ ਦਾ ਗੈਪ ਦੇਖ ਸਕਦੇ ਆ ਬਹੁਤ ਸੋਹਣਾ, ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਕੱਲ ਸਵੇਰ ਦੀ ਸੂਈ, ਥੱਲੇ ਬਾਈ ਜੀ ਬਾਰਾਂ ਤੇਰਾਂ ਕਿਲੋ ਬੋਲਾ ਹਾਜ਼ਰ ਆ। ਤੇ ਦੁੱਧ ਦੀ ਐਸਟੀਮੇਟ ਜੇ ਗੱਲ ਕਰੀਏ ਤਾਂ ਵੀਹ ਕਿਲੋ ਬੜੀ ਆਰਾਮਦਾਰੀ ਨਾਲ ਚਵਾਊਗੀ ਕਰਮ ਵਾਲੀ, ਕਿਉਂਕਿ ਹਵਾਨਾ ਹਮੂਨਾ ਬਹੁਤ ਸੋਹਣਾ ਤਿਆਰ ਕੀਤਾ। ਤੇ ਪ੍ਰਾਈਜ਼ ਬਾਈ ਜੀ ਇਹਦਾ ਮੁੱਲ ਕਰਾਉਣ ਨੂੰ ਚਾਹੇ ਪੈਂਹਠ ਕਰਾ ਲਓ, ਚਾਹੇ ਚੌਂਹਠ ਕਰਾ ਲਓ, ਸੱਠ ਚੋਂ ਮਾਣ ਤਾਣ ਹੋ ਜਾਊਗਾ, ਸੱਠ ਹਜ਼ਾਰ ਚੋਂ ਮਾਣ ਤਾਣ ਹੋ ਜਾਊਗਾ। ਮਗਰ ਬੱਸਾ ਦੇਖ ਸਕਦੇ ਆ ਤੇ ਬੱਸੇ ਦੇ ਨਾਲ ਨਾੜੂਆ ਨੂੜੂਆ ਚੈੱਕ ਕਰ ਸਕਦੇ ਆ, ਨਾੜੂਆ ਨਾਲ ਆ। ਤੀਜਾ ਸੂਆ ਸੂਈ ਆ। ਪ੍ਰਾਈਜ਼ ਬਾਈ ਜੀ ਇਹਦਾ ਜਿੰਨਾ ਮਰਜ਼ੀ ਕਰਾ ਲਓ, ਉਹੀ ਗੱਲ ਆ ਗਈ, ਬਾਰ-ਬਾਰ ਕਹਿਣ ਦਾ ਕੋਈ ਫਾਇਦਾ ਨਹੀਂ। ਸੱਠ ਚੋਂ ਮਾਣ ਤਾਣ ਕਰ ਦਾਂਗੇ ਥੋੜਾ ਸਾ ਬੜਾ ਹੋ ਸਕਿਆ। ਵੈੜ ਚੰਗੀ ਆ, ਵੱਡੇ ਕੱਦ ਕਾਠ ਚ ਆ। ਤੇ ਅੱਗੇ ਬਾਈ ਤੁਹਾਨੂੰ ਦਿੰਦੇ ਆ ਦੋ ਨੰਬਰ ਬਾਰੇ ਡਿਟੇਲ। ਪਹਿਲਾ ਸੂਆ ਸੂਈ ਆ, ਫਾਰਮ ਦੇ ਵਿੱਚੋਂ ਆਪਾਂ ਪਰਚੇਜ ਕੀਤੀ ਆ। ਹਾਈਟ ਦੇਖ ਸਕਦੇ ਆ ਫੁੱਲ ਆ ਇਹਦੀ, ਕਿਸੇ ਪਾਸੇ ਵੀ ਪੂਰੀ ਕਮੀ ਪੇਸ਼ੀ ਨਹੀਂ ਹੈਗੀ। ਫੇਸ ਕੁਆਲਿਟੀ ਚੈੱਕ ਕਰ ਲਓ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਫੇਸ ਕੁਆਲਿਟੀ ਚੈੱਕ ਕਰ ਸਕਦੇ ਆ। ਫੁੱਲ ਬਰੀਡ 'ਚ ਵਹਿੜ ਹੈਗੀ, ਵੱਡੇ ਕੱਦ ਕਾਠ 'ਚ ਆ, ਲੈਗ ਸਕੋਰ ਬਹੁਤ ਚੰਗਾ ਦੇਖ ਸਕਦੇ ਆ, ਹਾਈਟ ਫੁੱਲ 'ਚੋਂ ਫੁੱਲ ਆ। ਤੇ ਫਾਰਮ ਦੇ ਵਿੱਚੋਂ ਆਪਾਂ ਪਰਚੇਜ ਕੀਤੀ ਆ। ਦੁੱਧ ਸੀਗਾ ਬਾਈ ਜੀ ਉੱਤੇ ਸੋਲਾਂ ਕਿਲੋ, ਹੁਣ ਇਹ ਥੱਲੇ ਬਾਰਾਂ ਤੇਰਾਂ ਕਿਲੋ ਦੁੱਧ ਤਿਆਰ ਆ। ਅਡਰ ਦੇਖ ਸਕਦੇ ਆ, ਥਣ ਦੇਖ ਸਕਦੇ ਆ। ਤੇ ਦੂਜੇ ਸੂਏ ਵਾਸਤੇ ਚਾਰਾਂ ਮਹੀਨਿਆਂ ਦੀ ਗੱਭਣ ਆ ਬਾਈ ਜੀ, ਇਹ ਚਾਰਾਂ ਮਹੀਨਿਆਂ ਦੀ ਚੈੱਕ ਪਾਸ ਗੱਭਣ ਆ। ਆਪ ਹੈਗੀ ਆ ਚਾਲੀ ਇੱਕ ਸੌ ਅਠਾਈ ਦੀ ਬਾਈ ਜੀ। ਅੱਗੇ ਨੂੰ ਸਨੋਮੈਨ ਦਾ ਸੀਮਨ ਲੱਗਿਆ ਹੋਇਆ ਆ, ਦੇਖ ਸਕਦੇ ਆ। ਅਡਰ ਉਡਰ ਬਹੁਤ ਚੰਗਾ, ਥਣ ਦੇਖ ਸਕਦੇ ਆ, ਚਵਾਈ ਚੂਈ ਇੱਕ ਨੰਬਰ ਆ ਤੇ ਹਾਈਟ ਮੈਨੂੰ ਐਕਸਟਰਾ ਆਨਰੀ ਆ। ਤੇ ਇਹਦਾ ਪ੍ਰਾਈਜ਼ ਬਾਈ ਜੀ ਫੋਨ ਤੇ ਹੋ ਜਾਊਗਾ। ਤੇ ਜੇ ਮੇਰੇ ਕਿਸੇ ਵੀ ਕਿਸਾਨ ਭਰਾ ਨੂੰ ਦੋਨਾਂ ਵਹਿੜਾਂ 'ਚ ਕੋਈ ਵੀ ਵਹਿੜ ਪਸੰਦ ਆਉਂਦੀ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹੈਗਾ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌਂ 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 ਸੱਤ ਦੋ ਅੱਠ। ਤੇ ਰੂਟੀਨ ਦੇ ਵਿੱਚ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you ਜੀ ਵੈਰੀ ਮੱਚ।